Hello friends, welcome to Amar Love Saroya vlog. ਤੁਸੀਂ ਕਿੱਦਾਂ, ਠੀਕ ਹੋ? ਮੈਂ ਤਾਂ ਆਲਵੇਜ਼ ਹੀ ਠੀਕ ਹੁੰਦੀ। ਅੱਜ ਤੇ ਮੈਂ ਫਸਟ ਟਾਈਮ ਨਾਈਫ ਫੜਦੀ ਪਈ ਤੇ ਮੈਂ ਆਪਣੀ ਫੇਵਰੇਟ ਸਬਜ਼ੀ ਕੱਟਦੀ ਪਈ ਆ ਤੇ ਮੈਂ ਫਸਟ ਟਾਈਮ ਟਰਾਈ ਕਰਦੀ ਪਈ ਆ ਤੇ ਮੈਂ ਪੁੱਠੀਆਂ ਸਿੱਧੀਆਂ ਬਣਾਈ ਜਾਂਦੀ। ਦੇਖੋ, ਇਹਦੇ ਦੇਖੋ, ਆ ਵੀ ਦੇਖੋ, ਕੁਝ ਲੰਬੀਆਂ ਲੰਬੀਆਂ ਬਣਾਈ ਜਾਂਦੀ, ਲੰਬੀ ਵਾਲੀ ਦੇਖੋ। ਮੈਂ ਤਾਂ ਨਾਈਫ ਹੀ ਪੁੱਠਾ ਕਰ, ਮੈਂ ਵੀ ਕਹਾਂ ਮੇਰੇ ਇੱਕ ਕੱਟਿਆ ਕਿਉਂ ਨਹੀਂ ਜਾਂਦਾ ਪਿਆ। ਹੁਣ ਮੇਰੇ ਕੋਲ ਕੱਟਿਆ ਜਾਂਦਾ ਪਿਆ। ਮੈਂ ਹੁਣ ਪਰਫੈਕਟ ਕੱਟਦੀ ਪਈ।
ਧਿਆਨ ਨਾਲ ਆਪਣੀ ਫਿੰਗਰ ਬਚਾ ਕੇ ਬੱਚੇ।
ਹਾਂ। ਇਹ ਕੀ ਆ? ਫਰੈਂਡਸ, ਹੁਣ ਮੈਂ ਆਪਣੀ ਸਬਜ਼ੀ ਕੱਟ ਕੇ ਮੈਂ ਤੁਹਾਨੂੰ ਹੁਣ ਆਪਣਾ ਸਾਰਾ ਖਲਾਰਾ ਦਿਖਾਉਂਗੀ ਜਿਹੜਾ ਮੈਂ ਪਾਇਆ ਇੱਧਰ ਨੂੰ। ਦੇਖੋ ਕਿੰਨਾ ਖਲਾਰਾ ਪਾਇਆ। ਇਹ ਨਾ ਮੈਂ ਰਾਤ ਦਾ ਹੀ ਪਾਇਆ ਸੀਗਾ ਕਿਉਂਕਿ ਮੈਂ ਪਲੇ ਕਰਨਾ ਸੀ ਬਾਲਸ ਦੇ ਨਾਲ। ਓਏ, ਮੈਂ ਡਿੱਗਣ ਲੱਗੀ ਸੀ। ਤੇ ਮੈਨੂੰ ਤੇ ਬਹੁਤ ਹੀ ਪਸੰਦ ਹੈ ਇੱਦਾਂ ਦੀ ਚੀਜ਼ਾਂ ਨਾਲ ਪਲੇ ਕਰਨਾ। ਤੇ ਮੈਂ ਇੱਕ ਸਾਈਨ ਬਣਾਇਆ ਸੀ ਇੱਦਾਂ, ਮੈਂ ਜਿੱਦਾਂ ਟਰੈਂਪੋਲਿਨ ਪਾਰਕ ਨਹੀਂ ਹੁੰਦਾ ਜਦੋਂ ਬਾਲਸ ਹੁੰਦੀਆਂ। ਦੇਖੋ, ਮੈਂ ਤੁਹਾਨੂੰ ਦਿਖਾਣੀ ਸਾਰੇ ਰੂਲਸ ਇੱਧਰ ਦੇ। ਸੋ ਇੱਧਰ ਦੇ ਸਾਰੇ ਰੂਲਸ ਆ। Number 1, no doing back flips. ਓਏ। Number 2, and no hurting someone. ਇਹ ਮੈਂ ਨੋ ਮੈਂ ਲਿਖ ਦਿੱਤਾ, ਬਟ ਸਮਵਨ ਆ, ਚਲੋ ਕੋਈ ਨਾ। Number 3, and no outside food. Number 4, no screaming. <laughs> ਮੈਨੂੰ ਕੁਛ ਕੁਛ ਵਰਡ ਹੀ ਨਹੀਂ ਆਉਂਦੇ ਨਾ, ਮੈਂ ਇੱਦਾਂ ਗੈਸ ਕੀਤੇ। Number <laughs> 5, and no shoes, only socks. All the rules done ਹੋ ਗਿਆ। ਹੁਣ ਮੇਰੀ ਜਿਹੜੀ ਜਦੋਂ ਟਰੈਂਪੋਲਿਨ ਚ ਪਾਰਕ ਦੇ ਆਉਂਦੇ ਆ, ਇਦਾਂ ਸਾਰਾ ਕੁਝ ਮੈਂ ਲਿਖਿਆ। Hi, my welcome. Hi, my name is Neer. I will help you guys. This will be fun. I hope you guys like this place. I hope you guys enjoy. Thank you for coming. <laughs> ਇੱਦਾਂ ਮਤਲਬ ਮੈਂ ਇੱਦਾਂ ਇਮੈਜਿਨ ਕੀਤਾ, ਮਤਲਬ ਮੇਰੇ ਸਟੋਰ 'ਚ ਬੰਦੇ ਆਉਂਦੇ ਆ, ਫਿਰ ਇੱਧਰ ਨੂੰ ਸ਼ਾਪਿੰਗ ਕਰਦੇ, ਫਿਰ ਇੱਦਾਂ ਸਾਰੇ ਮੇਰੇ ਪਲੇ ਕਰਦੇ ਵਾ। ਇੱਦਾਂ ਇੱਦਾਂ ਕਰਕੇ ਮੈਂ ਮਾਲ ਬਣਾ ਦਿੱਤਾ ਇਹਨੂੰ ਜਗ੍ਹਾ ਨੂੰ। ਹੁਣ ਮੈਂ ਇੱਧਰ ਨੂੰ ਕਰਦੀ ਪਈ ਹਾਂ ਪਲੇ ਆਪਣੀ ਬਾਲਸ ਨਾਲ, ਜਿੱਦਾਂ ਕਿ ਮੈਂ ਆਲਰੇਡੀ ਪਲੇ ਕਰਦੀ ਹਾਂ। ਮਤਲਬ ਹੁਣ ਦੇਖੋ, ਮੇਰਾ ਸੋਫਾ ਵਾ ਇੱਧਰ ਨੂੰ, ਮੈਂ ਨਾ ਇੱਧਰ ਕੰਧ ਦੇ ਉੱਤੇ ਮਾਰਦੀ ਹਾਂ, ਫਿਰ ਜਿੰਨੀਆਂ ਵੀ ਬਾਲਸ ਇੱਧਰ ਨੂੰ ਕਲੈਕਟ ਹੁੰਦੀਆਂ, ਹੁਣ ਮੈਂ ਟੂ ਕੀਤੀਆਂ ਕਲੈਕਟ, ਤੇ ਫਿਰ ਮੈਨੂੰ ਓਨੇ ਪੁਆਇੰਟਸ ਮਿਲਣਗੇ। ਲਾਈਕ ਕੁਛ ਬੁੱਕਸ ਮਿਲ ਸਕਦੀਆਂ ਵਾ, ਪੇਂਟਸ, ਗਲਿਟਰਸ, ਇੱਦਾਂ ਇੱਦਾਂ ਪ੍ਰਾਈਜ਼ਸ ਮਿਲਦੇ ਮੈਨੂੰ। ਸੋ ਇਹ ਮੈਂ ਜਿਹੜੀ ਮੇਰੀ ਬਾਲਸ ਆ, ਮੈਨੂੰ ਨਾ ਬਾਲਸ ਨਾਲ ਪਲੇ ਕਰਨ ਦਾ ਬਹੁਤ ਜ਼ਿਆਦਾ ਸ਼ੌਂਕ ਆ। ਲਾਈਕ ਮੇਰੀ ਇੱਕ ਵੱਡੀ ਬਾਲਸ ਆ, ਮੈਂ ਇੱਦਾਂ ਇੱਦਾਂ ਠਕ ਠਕ ਕਰਦੀ ਰਹਿੰਦੀ ਆ, ਜਿੱਦਾਂ ਮੈਨੂੰ ਫਿਰ ਗਾਲਾਂ ਪੈਂਦੀਆਂ ਇੱਦਾਂ। ਤੇ ਫਿਰ ਉਸ ਤੋਂ ਬਾਅਦ ਮੇਰੀ ਜਿਹੜੀ ਬਾਲਸ ਹੁੰਦੀ ਆ, ਅਗਰ ਮੈਂ ਇੱਦਾਂ ਕਰਦੀ, ਫਿਰ ਅਗਰ ਸ਼ੋਰ ਹੁੰਦਾ ਵਾ।
ਝਿੜਕਾਂ ਕਿਉਂ ਪੈਂਦੀਆਂ, ਇਹ ਨਹੀਂ ਦੱਸਦੀ ਵੀ ਘਰ ਦੀਆਂ ਮੈਂ ਚੀਜ਼ਾਂ ਤੋੜ ਦਿੰਨੀ ਆ, ਕਿਚਨ 'ਚ ਬਾਲ ਮਾਰ ਦਿੰਨੀ ਆ, ਚੀਜ਼ਾਂ ਟੁੱਟ ਜਾਂਦੀਆਂ, ਡੋਰ ਤੇ ਲੱਗੇ ਜਿਹੜੇ ਮੰਮਾ ਦੇ ਡੈਕੋਰੇਸ਼ਨ ਵਾਲੀ ਚੀਜ਼ਾਂ ਸਭ ਤੋੜ ਦਿੰਨੀ ਆ।
ਨਹੀਂ, ਬਟ ਸਟਿਲ ਜਦੋਂ ਲੱਗਦਾ ਵੀ ਇਹ ਜਦ ਤੁਸੀਂ ਮਤਲਬ ਪਰੇਸ਼ਾਨ ਹੋ ਜਾਂਦੇ ਨਾ ਆਵਾਜ਼ ਨੂੰ ਸੁਣ ਕੇ, ਫਿਰ ਤੁਸੀਂ ਮੈਨੂੰ ਕਹਿੰਦੇ, "ਹਾਏ, ਇਹ ਬੰਦ ਕਰ।" ਪਾਪਾ ਫਿਰ ਮੈਨੂੰ ਕਹਿੰਦੇ, "ਬੰਦ ਕਰ ਇਹ ਸਾਰੇ ਸ਼ੋਰ ਨੂੰ।" ਸੋ ਫਰੈਂਡਸ, ਮੇਰਾ ਹੁਣ ਸੀਗਾ ਫ੍ਰੀ ਟਾਈਮ, ਇਸ ਕਰਕੇ ਮੈਂ ਬਣਾਉਣੀ ਹੈ ਡਰਾਇੰਗਸ ਜਦੋਂ ਮੇਰਾ ਫ੍ਰੀ ਟਾਈਮ ਹੁੰਦਾ। ਤੇ ਮੈਂ ਇੱਕ ਲਿਟਲ ਜਿਹਾ ਹਾਰਟ ਬਣਾਇਆ ਵਾ। ਤੇ ਮੈਨੂੰ, ਹਾਂ, ਮੈਨੂੰ ਜਿੱਦਾਂ ਗਲਿਟਰ ਆਰਟਸ, ਲਾਈਕ ਇੱਦਾਂ ਸਟੱਫਸ, ਤਾਂ ਹੀ ਮੈਂ ਇੰਨੀ ਸਾਰੀ ਆਰਟ ਵਾਲੀ ਚੀਜ਼ਾਂ ਲੈਣੀ। ਮੈਨੂੰ ਇੱਦਾਂ ਦੀ ਬਹੁਤ ਸਾਰੀ ਪਸੰਦ ਹੁੰਦੀਆਂ ਕਿਉਂਕਿ ਉਹ ਕੂਲ ਹੁੰਦੀਆਂ ਵਾ। ਨਾਲ ਨਾ ਮੈਂ ਇਹ ਵੀ ਬਣਾਇਆ ਸੀ, ਆ ਦੇਖੋ, this is a keychain. So ਮੈਂ ਕੀਚੇਨ ਬਣਾਇਆ ਸੀਗਾ ਤੇ ਮੈਂ ਹੁਣ ਆਪਣਾ ਸਾਰਾ ਸਮਾਨ ਜਿਹੜਾ ਸੀਗਾ ਉਹ ਸਮੇਟ ਦਿੱਤਾ, ਜਿਹੜਾ ਥੱਲੇ ਸੀਗਾ ਸਾਰਾ ਗੰਦਾ ਸਟੱਫ, ਜਿੱਦਾਂ ਕਿ ਹੁਣ ਇਹ ਮੈਂ ਤੁਹਾਨੂੰ ਇੱਧਰ ਵੀ ਦਿਖਾ ਦਿੰਨੀ, ਇਹ ਸੀਗਾ ਸਾਰਾ ਗੰਦਾ ਸਟੱਫ। ਐਂਡ ਓਏ, ਤੇ ਮੈਨੂੰ ਇਹ ਸਾਰਾ ਸਟੱਫ, ਲਾਈਕ ਮੈਂ ਬਹੁਤ ਜ਼ਿਆਦਾ ਟਾਇਰਡ ਸੀਗੀ, ਬਟ ਫਿਰ ਵੀ ਮੈਂ ਸੋਚਿਆ ਚਲੋ ਮੈਂ ਇਹਨੂੰ ਕਲੀਨ ਕਰ ਲੈਂਦੀ ਹਾਂ, ਫਿਰ ਮੈਂ ਕਰ ਲਿਆ। ਹੁਣ ਫਿਰ ਫ੍ਰੀ ਟਾਈਮ 'ਚ ਮੈਂ ਆਪਣੀ ਆਰਟ ਕਰ ਲਈ। ਮੇਰੀ ਡੋਲਸ ਵੀ ਇੱਧਰ, ਡੋਲਸ, ਲਾਈਕ ਮੈਂ ਤੁਹਾਨੂੰ ਡੋਲਸ ਦਿਖਾ ਦਿੰਨੀ ਆ। ਦੇਖ ਮੇਰੀ ਕਿਊਟ ਜਿਹੀ ਡੋਲ, ਮੈਂ ਤੁਹਾਨੂੰ ਇਹਨੂੰ ਫੜ ਕੇ ਦਿਖਾਉਣੀ ਆ। ਓਏ, ਮੈਨੂੰ ਇੱਕ ਤੇ ਇਹਨੂੰ ਡਰ ਹੀ ਲੱਗਦਾ ਫੜਨ ਦਾ, ਕਿਉਂਕਿ ਇਹ ਥੋੜ੍ਹਾ ਕੁ ਇਹਦਾ ਜਿਹੜਾ ਸੂਟ ਆ ਆਪੋ ਤੇ ਇੱਦਾਂ ਹੋ ਜਾਂਦਾ ਢਿੱਲਾ। ਮੈਂ ਤੁਹਾਨੂੰ ਹੁਣ ਦਿਖਾਣੀ ਇਹ ਕਿੱਦਾਂ ਦਾ ਵਾ ਇਹਦਾ, ਮੈਨੂੰ ਦੇਖਣ ਦਿਓ। ਓਏ ਮੇਰੀ ਗੁੱਗੂ, ਮੈਂ ਇੱਧਰ ਨੂੰ ਹੁਣ ਤੁਹਾਨੂੰ ਦਿਖਾਣੀ ਆ। ਤਾਂ ਮੈਨੂੰ ਇੱਦਾਂ, ਹਾਂ, ਹਾਂ। ਓਕੇ। ਸੋ ਇਹ ਮੇਰੀ ਡੋਲ ਵਾ। ਇਹ ਅਗਰ ਮੈਂ ਇੱਦਾਂ ਅੱਖਾਂ ਬੰਦ ਕੀਤੀਆਂ ਨਾ, ਤੇ ਹੁਣ ਮੈਂ ਆਪਣੇ ਫ੍ਰੀ ਟਾਈਮ, ਹੋਰ ਫ੍ਰੀ ਟਾਈਮ ਤੇ ਪਾਰਕ 'ਚ ਆਈ ਆ ਥੋੜਾ ਪਲੇ ਕਰਨ। ਤੇ ਮੈਨੂੰ ਇੱਧਰ ਜ਼ਿਪ ਲਾਈਨਸ ਵੀ ਲੱਗ ਗਈਆਂ ਤੇ ਸਲਾਈਡ ਵੀ ਲੱਗ ਗਈ, ਜਿਹੜੀ ਮੇਰੀ ਫੇਵਰੇਟ ਆ, ਸਭ ਤੋਂ ਜ਼ਿਆਦਾ ਫੇਵਰੇਟ। ਮਜ਼ਾ ਆਇਆ ਨਾ? ਤਾਂ ਵਾਪਸ। Okay, Mira, your turn. ਇਹ ਵਾਲੀ ਕੁਝ ਜ਼ਿਆਦਾ ਫਾਸਟ ਸੀ। So friends, ਹੁਣ ਮੈਂ ਸਲਾਈਡ ਤੇ ਜਾਊਂਗੀ। I'm not really scared. ਇੰਨੀ ਵੀ scary ਕਿਉਂਕਿ ਇਹ ਸਲਿਪਰੀ ਨਹੀਂ ਸੀ ਨਾ। ਸੋ ਮੈਂ ਇੱਦਾਂ ਆਪਣੀ ਵੀਡੀਓ ਐਂਡ ਕਰਦੀ ਹਾਂ। ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ? ਚੰਗੀ ਲੱਗੀ ਤਾਂ ਕਮੈਂਟ 'ਚ ਦੱਸ ਦਿਓ। ਉੱਦਾਂ ਬਾਏ ਬਾਏ।